ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਭ ਤੋਂ ਪਹਿਲਾਂ ਇੰਟਰਨੈਸ਼ਨਲ ਵਰਕਰਸ ਡੇ ਆ, ਜਿਹਨੂੰ ਆਪਾਂ ਮਜ਼ਦੂਰ ਦਿਵਸ ਵੀ ਕਹਿੰਦੇ ਆ। ਸੋ ਮੈਂ ਜਿੰਨੇ ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ ਆ, ਜਿੰਨੇ ਮਜ਼ਦੂਰ ਆ, ਉਹਨਾਂ ਨੂੰ ਮੈਂ ਇਸ ਦਿਹਾੜੇ ਦੀਆਂ ਵਧਾਈਆਂ ਵੀ ਦਿੰਦਾ। ਔਰ ਮੈਂ ਸ਼ਿਕਾਗੋ ਦੇ ਵਿੱਚ ਹੋਇਆ ਜਿਹੜਾ ਉਹ ਕਾਰਨੇਜ ਹੋਇਆ ਸੀਗਾ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਜਿਹੜੇ ਮਜ਼ਦੂਰਾਂ ਦੇ ਹੱਕਾਂ ਵਾਸਤੇ ਔਰ ਬੜੀ ਲੰਬੀ ਲੜਾਈ ਲੜੀ ਕਿ ਜਿਹੜੇ ਮਜ਼ਦੂਰ ਆ ਉਹਨਾਂ ਵਾਸਤੇ, ਵਰਕਰਸ ਵਾਸਤੇ, ਉਹਨਾਂ ਦੇ ਵੀ ਕੋਈ ਕੰਮ ਕਰਨ ਦੇ। ਆਪਾਂ ਸਾਰੇ ਮਜ਼ਦੂਰ ਹੈ। ਤੁਸੀਂ ਜਿਹੜੇ ਮੀਡੀਆ 'ਚ ਕੰਮ ਕਰਦੇ ਹੋ, ਤੁਸੀਂ ਵੀ ਮਜ਼ਦੂਰ ਹੈ। ਮੈਂ ਵੀ ਇੱਕ ਹਾਈਲੀ ਸਕਿਲਡ ਵਰਕਰ ਹਾਂ ਜੀ, ਐਜ਼ ਅ ਡਾਕਟਰ ਨਾ। ਅਸੀਂ ਸਾਰੇ, we are all workers. ਮਤਲਬ ਇਹਦੇ 'ਚ ਖਾਲੀ ਉਹ ਨਹੀਂ ਵੀ ਜਿਹੜੇ ਲੇਬਰ ਕਰਦੇ ਆ ਜਾਂ ਖੇਤਾਂ 'ਚ ਕੰਮ ਕਰਦੇ ਆ, ਆਪਾਂ ਸਾਰੇ ਵਰਕਰ ਹੈ। ਸੋ ਸਾਡੇ ਸਾਰਿਆਂ ਵਾਸਤੇ ਵੀ, ਸਾਡੇ ਵਾਸਤੇ ਵੀ ਕੋਈ ਲਿਮਟ ਹੋਣੀ ਚਾਹੀਦੀ ਹੈ ਕੰਮ ਕਰਨ ਦੀ, ਕੋਈ ਦੁਪਹਿਰੇ ਖਾਣਾ ਖਾਣ ਦਾ ਟਾਈਮ ਹੋਣਾ ਚਾਹੀਦਾ, 8 ਘੰਟੇ ਹੋਣੇ ਚਾਹੀਦੇ ਆ। ਸੋ ਇਹਨਾਂ ਨੇ ਬੜੀ ਲੰਬੀ ਲੜਾਈ ਬਾਅਦ ਹੱਕ ਲੜੇ।
मैं रिक्वेस्ट करूंगा कि आप कुछ पूछना चाहते हैं तो।
ਸਰ, ਇੱਕ ਛੋਟੀ ਜਿਹੀ ਬੇਨਤੀ ਹੈ ਕਿ ਜਿਸ ਤਰ੍ਹਾਂ ਮੀਡੀਆ ਅੱਜ ਸਾਡਾ ਸਾਰਾ ਟੀਮ ਇੱਥੇ ਹੈਗੀ ਆ, ਇੱਕ ਖਾਸ ਗੱਲ ਹੈ ਕਿ ਜਿਵੇਂ ਆਪਣੇ ਵਿੱਤਕ ਜੋ ਸਹਾਇਤਾ ਜਿਹੜੀਆਂ ਕਿ ਆਪਣੇ ਵੱਖ-ਵੱਖ ਸਕਿੱਲ ਵਾਸਤੇ ਦੱਸਿਆ ਗਿਆ, ਫੰਡ ਜਿਹੜੇ ਰਿਲੀਜ਼ ਕੀਤੇ ਗਏ। ਪਰ ਜਿਹੜੀ ਸਾਡਾ ਮੀਡੀਆ ਵਾ, ਇਹਨੂੰ ਇੱਕ ਫੰਡ ਜੋ ਕਿ ਪਹਿਲੀਆਂ ਸਰਕਾਰਾਂ ਦੌਰਾਨ ਹੁੰਦਾ ਸੀ, ਜਿਵੇਂ ਸੱਭਿਆਚਾਰਕ ਮਾਮਲੇ ਵਿਭਾਗ ਵੱਲੋਂ ਜਾਂ ਡਾਕੂਮੈਂਟਰੀਆਂ ਬਣਨੀਆਂ ਜਾਂ ਹੋਰ ਫਿਲਮਾਂ ਜਾਂ ਕੋਈ ਹੋਰ ਪ੍ਰੋਜੈਕਟ ਹੁੰਦੇ ਮੀਡੀਆ ਵੱਲੋਂ ਬਣਾਏ ਜਾਂਦੇ ਸੀ। ਪਰ ਉਹਦੇ ਵਾਸਤੇ ਇਸ ਵਾਰ ਜਿਹੜਾ ਕਿ ਮੈਨੂੰ ਸੱਭਿਆਚਾਰਕ ਮਾਮਲੇ ਵਿਭਾਗ ਤੋਂ ਲਿਖਤੀ ਰੂਪ 'ਚ ਪਤਾ ਲੱਗਾ ਕਿ ਉਹਦੀ ਪਾਲਿਸੀ ਨਹੀਂ ਬਣਾਈ ਗਈ ਜੋ ਮੀਡੀਆ ਨੂੰ ਫੰਡ ਦਿੱਤਾ ਜਾਵੇ।
ਅੱਛਾ, ਤੁਸੀਂ ਮੇਰੇ ਧਿਆਨ ਚ ਲਿਆਂਦਾ ਜੀ, ਮੈਂ I will take up with the concerned, ਮੈਂ ਜਿਹੜੇ ਕੰਸਰਨ ਮਿਨਿਸਟਰ ਉਹਨਾਂ ਨੂੰ ਕਨਵੇ ਕਰਾਂਗਾ ਜੀ।
ਜੀ, ਜਿਵੇਂ ਕਿ ਹੁਣ ਤਰੁਨਪ੍ਰੀਤ ਸੋਧ ਜੀ ਹੈਗੇ ਇਸ ਦੇ ਮੰਤਰੀ ਨੇ।
ਮੈਂ ਕੱਲ ਕਰਾਂਗਾ ਜੀ ਉਹਦੇ ਨਾਲ। ਠੀਕ ਹੈ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ।